ਪਾਵਨ ਵਾਲਮੀਕੀ ਤੀਰਥ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਗਵਾਲ ਮੰਡੀ ਦੇ ਨੇੜੇ ਕੂੜੇ ਦਾ ਡੰਪ ਲੱਗਾ ਹੋਇਆ ਹੈ। ਲੋਕਾਂ ਵੱਲੋਂ ਬੇਖੌਫ ਹੋ ਕੇ ਸੜਕ ਦੇ ਉੱਪਰ ਹੀ ਕੂੜਾ ਸੁੱਟਿਆ ਜਾ ਰਿਹਾ ਹੈ। ਸੜਕ ਦੇ ਵਿਚਕਾਰ ਕੂੜੇ ਦਾ ਡੰਪ ਲੱਗਾ ਹੈ, ਜੋ ਹਾਦਸੇ ਦਾ ਕਾਰਨ ਬਣ ਸਕਦਾ ਹੈ। ਕੈਮਰੇ ਦੇ ਸਾਹਮਣੇ ਆਏ ਉਥੋਂ ਦੇ ਰਹਿਣ ਵਾਲੇ ਇੱਕ ਨਿਵਾਸੀ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਸਵੇਰੇ ਤੇ ਸਫਾਈ ਕੀਤੀ ਜਾਂਦੀ ਹੈ, ਪਰ ਆਸ-ਪਾਸ ਦੇ ਲੋਕ ਅਤੇ ਦੁਕਾਨਦਾਰਾਂ ਵੱਲੋਂ ਇੱਥੇ ਲਗਾਤਾਰ ਕੂੜਾ ਸੁੱਟਿਆ ਜਾ ਰਿਹਾ ਹੈ। ਅਗਰ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣਾ ਹੈ ਤਾਂ ਸਭ ਦੀ ਜ਼ਿੰਮੇਵਾਰੀ ਹੈ ਕਿ ਉਹ ਕੂੜੇ ਨੂੰ ਸੜਕਾਂ ਤੇ ਨਾ ਸੁੱਟਣ ਅਤੇ ਨਗਰ ਨਿਗਮ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਲੋਕ ਸੜਕਾਂ ਦੇ ਉੱਪਰ ਕੂੜਾ ਸੁੱਟਦੇ ਹਨ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅਸੀਂ ਨਾ ਜੀ ਇੱਥੇ ਮਹੱਲੇ 'ਚ ਰਹਿੰਦੇ ਹਾਂ, ਸਾਡਾ ਬਚਪਨ ਇੱਥੇ ਹੀ ਗੁਜ਼ਰਿਆ ਗਵਾਲ ਮੰਡੀ। ਪਹਿਲਾਂ ਇੱਥੇ ਕੂੜੇ ਦਾ ਢੇਰ ਨਹੀਂ ਸੀ ਹੁੰਦਾ, ਲੋਕੀ ਆਲੇ ਦੁਆਲੇ ਵੀ ਸੁੱਟ ਜਾਂਦੇ, ਇੱਥੇ ਕੂੜਾ ਬੜਾ ਸੁੱਟਦੇ ਆ। ਵੀ ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਕਿ ਕੀ ਨਾ ਆਪਣੇ ਕੋਈ ਇੱਥੇ ਡੈਂਪ ਲਾਵੇ ਜਾਂ ਕੋਈ ਡੱਬਾ ਡੁੱਬਾ ਲਾਉਣ, ਜਿਹੜਾ ਕੋਈ ਕੂੜਾ ਆਲੇ ਦੁਆਲੇ ਦਾ ਨਾ ਖਿਲਰਨ ਦਿੱਤਾ ਜਾਵੇ। ਲਾਗੇ ਇੱਕ ਸਕੂਲ ਹੈਗਾ ਜੀ, ਦੇਖੋ ਜੀ, ਇੱਕ ਬੱਚਿਆਂ ਦਾ ਸਕੂਲ ਹੈ ਤੇ ਬਹੁਤਾ ਭੈੜਾ ਅਸਰ ਪੈਂਦਾ ਹੈਗਾ ਜੀ। ਤੇ ਇਹਨਾਂ ਨੂੰ ਚਾਹੀਦਾ ਵੀ ਕੋਈ ਡੈਂਪ ਲਾਵੇ ਇੱਥੇ, ਗਾਵਾਂ ਜਾਂ ਕੁੱਤੇ ਬੜਾ ਕੂੜਾ ਖਿਲਾਰ ਜਾਂਦੇ ਆ ਜੀ, ਆ ਸੜਕ ਦੇ ਵਿਚਕਾਰ ਸੁੱਟੀ ਜਾਂਦੇ ਆ ਜੀ। ਤੇ ਇਸ ਕਰਕੇ ਜਿਹੜਾ ਕੋਈ ਬਾਹਰੋਂ ਇੱਧਰ ਮਾਡਲ ਟਾਊਨ ਤੱਕ ਕੂੜਾ ਆਉਂਦਾ, ਇੱਧਰੋਂ ਸਾਰੇ ਜੋ ਬਾਜ਼ਾਰ ਪੁਤਲੀ ਘਰ ਦਾ ਸਾਰਾ ਕੂੜਾ ਇੱਥੇ ਸੁੱਟਦੇ ਆ। ਇਹਨਾਂ ਨੂੰ ਚਾਹੀਦਾ ਕੋਈ ਡੰਪ ਡੁੰਪ ਲਾਉਣ। ਤੇ ਇਹਨਾਂ ਅੱਗੇ ਬੇਨਤੀ ਇਹੀ ਆ ਕਾਰਪੋਰੇਸ਼ਨ ਲੱਗੇ, ਕਮਿਸ਼ਨਰ ਸਾਹਿਬ ਲੱਗੇ ਵੀ ਇਹਦੇ ਕੂੜੇ ਦੇ ਬਾਰੇ ਕੋਈ ਸੋਚਿਆ ਜਾਵੇ ਜੀ, ਇਹ ਬੜੇ ਲੋਕੀ ਸੁੱਟੀ ਜਾਂਦੇ ਆ ਜੀ।
ਇਸ ਵੇਲੇ ਅਸੀਂ ਪਾਵਨ ਬਾਲਮੀਕੀ ਤੀਰਥ ਨੂੰ ਜਾਣ ਵਾਲੀ ਸੜਕ ਤੇ ਰਾਮ ਤੀਰਥ ਖੜੇ ਹਾਂ। ਇਹ ਜਿਹੜੀ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਇਸ ਵੇਲੇ ਗਵਾਲ ਮੰਡੀ ਦੇ ਨੇੜਿਓਂ ਕਰ ਰਹੇ ਹਾਂ। ਇੱਕ ਪਾਸੇ ਸਵਦੇਸ਼ੀ ਮੇਲਾ ਅਤੇ ਦੂਜੇ ਪਾਸੇ ਸਰਕਾਰੀ ਸਕੂਲ ਆ। ਮੈਂ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਇੱਥੇ ਇੱਕ ਕੂੜੇ ਦਾ ਡੰਪ ਲੱਗਾ ਹੋਇਆ, ਪਿਛਲੇ ਲੰਬੇ ਸਮੇਂ ਤੋਂ ਇੱਥੇ ਕੂੜੇ ਦਾ ਡੰਪ ਲੱਗਾ ਹੋਇਆ, ਪਰ ਨ- ਇਹ ਜਿਹੜੇ ਕੂੜੇ ਦਾ ਡੰਪ ਲੱਗਾ, ਇਹ ਕੋਈ ਨਗਰ ਨਿਗਮ ਦੀ ਕੋਈ ਨਲਾਇਕੀ ਕਾਰਨ ਨਹੀਂ ਲੱਗਿਆ ਅਸੀਂ ਕਹਿ ਸਕਦੇ ਹਾਂ, ਕਿਉਂਕਿ ਲੋਕਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਲੋਕ ਆਪਣੇ ਘਰਾਂ ਤੋਂ ਲਿਫਾਫਿਆਂ 'ਚ ਬੰਨ੍ਹ ਕੇ ਇੱਥੇ ਕੂੜਾ ਸੁੱਟ ਰਹੇ ਆ। ਜਿਹੜਾ ਕੂੜਾ ਸੁੱਟ ਰਹੇ ਨੇ, ਅਸੀਂ ਇਹ ਨਹੀਂ ਕਹਿੰਦੇ ਕੂੜਾ ਨਾ ਸੁੱਟੋ, ਪਰ ਕੂੜਾ ਜੇ ਸੁੱਟਣਾ ਵੀ ਤਾਂ ਇੱਕ ਸਾਈਡ ਤੇ ਸੁੱਟ ਸਕਦੇ ਹਾਂ। ਪਰ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ ਕੂੜਾ ਬਿਲਕੁਲ ਸੜਕ ਦੇ ਵਿਚਕਾਰ ਸੁੱਟਿਆ ਹੋਇਆ ਹੈ। ਇਸ ਵੇਲੇ ਜਦੋਂ ਅਸੀਂ ਇੱਕ ਮੁਹੱਲਾ ਨਿਵਾਸੀ ਨਾਲ ਵੀ ਗੱਲਬਾਤ ਕਰਨੀ ਚਾਹੀ, ਪਰ ਉਹਨਾਂ ਨੇ ਕੈਮਰੇ ਅੱਗੇ ਨਹੀਂ ਆਏ। ਉਹਨਾਂ ਨੇ ਆਖਿਆ ਕਿ ਜਿਹੜਾ ਇੱਥੇ ਕੂੜਾ ਸੁੱਟਿਆ ਜਾਂਦਾ, ਜਿਹੜੇ ਲੋਕ ਨੇੜੇ ਦੇ ਲੋਕ ਆ ਜਾਂ ਜਿੱਥੇ ਸ ਆਪਣਾ ਸਬਜ਼ੀ ਵੇਚਣ ਦਾ ਕੰਮ ਕਰਦੇ ਜਾਂ ਫਾਸਟ ਫੂਡ ਦਾ ਕੰਮ ਕਰਦੇ ਹਨ, ਉਹ ਵੀ ਕੂੜਾ ਇੱਥੇ ਸੁੱਟ ਕੇ ਜਾਂਦੇ ਹਨ। ਅਤੇ ਤਸਵੀਰਾਂ ਵਿੱਚ ਵੀ ਤੁਹਾਨੂੰ ਦਿਖਾਇਆ ਕਿ ਇੱਕ ਐਕਟਿਵਾ ਸਵਾਰ ਵੀ ਆਇਆ ਜਿਹਨੇ ਇੱਥੇ ਕੂੜੇ ਦੇ ਉੱਪਰ ਕੂੜਾ ਸੁੱਟਿਆ ਸੀ। ਪਰ ਅਸੀਂ ਨਾਲ ਹੀ ਕਹਿੰਦਾ ਲੋਕਾਂ ਨੂੰ ਅਪੀਲ ਕਰਨੀ ਚਾਹੀਦੀ Fastway ਦੀ ਟੀਮ ਕਿ ਇਕੱਲੀ ਨਗਰ ਨਿਗਮ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣਾ, ਲੋਕਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਜਿਹੜਾ ਕੂੜੇ ਦਾ ਡੰਪ ਹੈ, ਇੱਥੇ ਕੂੜੇ ਦਾ ਡੰਪ ਬਣਾ ਰਹੇ ਹਨ, ਉਹਨੂੰ ਨਾ ਬਣਾਉਣ। ਅਗਰ ਕੂੜਾ ਸੁੱਟਣਾ ਹੀ ਹੈ, ਜਦੋਂ ਨਗਰ ਨਿਗਮ ਦੀ ਟੀਮ ਆਉਂਦੀ ਸਵੇਰੇ ਸਫਾਈ ਕਰਨ ਵਾਸਤੇ ਆਉਂਦੀ ਹੈ, ਉਸ ਵੇਲੇ ਉਸ ਨੂੰ ਕੂੜਾ ਦੇਣ, ਨਾ ਕਿ ਇੱਧਰ ਉੱਧਰ ਕੂੜੇ ਦਾ ਖਿਲਾਰਾ ਪਾਉਣ। Amritsar Fastway khabarnama ਲਈ ਰਕੇਸ਼ ਕੁਮਾਰ।